ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਬਣਾਵਾਂਗੇ ਬਹੁਤ ਸੋਹਣੀ ਰੈਸਪੀ, ਬਹੁਤ ਹੀ ਟੇਸਟੀ। ਅੱਜ ਆ ਸੰਡੇ। ਸੰਡੇ ਨੂੰ ਸਾਰੇ ਕਹਿੰਦੇ ਨੇ ਕੁਝ ਸਪੈਸ਼ਲ ਬਣਾਓ ਖਾਣ ਲਈ, ਸਪੈਸ਼ਲ ਬਣਾਓ, ਹਨਾ, ਕੋਈ ਚੁਰਚਰਾ ਜਿਹਾ ਕੋਈ ਚੀਜ਼, ਹਨਾ, ਇਦਾਂ ਦੀ। ਤੇ ਆਪਾਂ ਲਏ ਆ ਹਰੀਆਂ ਮਿਰਚਾਂ, ਪਿਆਜ਼ ਤੇ ਆਟਾ ਲਿਆ, ਛਾਣ ਲਿਆ ਆਪਾਂ ਨੇ, ਠੀਕ ਹੈ ਜੀ। ਇਹਦੇ ਵਿੱਚ, ਆਟੇ ਦੇ ਵਿੱਚ ਆਪਾਂ ਇੱਕ ਚੀਜ਼ ਹੋਰ ਐਡ ਕਰਾਂਗੇ, ਤੁਹਾਨੂੰ ਮੈਂ ਦਿਖਾਉਂਦੀ ਆ। ਆਪਾਂ ਇਹ 'ਚ ਐਡ ਕਰਾਂਗੇ ਬੇਸਣ, ਠੀਕ ਹੈ ਜੀ। ਬੇਸਣ ਐਡ ਕਰਾਂਗੇ ਆਪਾਂ ਇਹਦੇ ਵਿੱਚ। ਆਪਾਂ ਇਹਦੇ ਵਿੱਚ ਦੇਖੋ, ਮੈਂ ਇੰਨਾ ਕੁ ਆਟਾ ਲਿਆ, ਹਨਾ, ਆਟਾ ਲੈ ਲਿਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਬੇਸਣ। ਦੋ ਤਿੰਨ ਕੁ ਮੁੱਠੀਆਂ ਲੈ ਲਓ ਬਸ ਬੇਸਣ ਦੀਆਂ। ਠੀਕ ਹੈ ਜੀ। ਬਹੁਤ ਸੋਹਣੀ ਰੋਟੀ ਬਣੂਗੀ ਇਹਦੇ ਨਾਲ। ਤੇ ਇਹਨੂੰ ਆਪਾਂ ਛਾਣ ਲਾਂਗੇ। ਆਪਾਂ ਜਿਹੜੇ ਪਿਆਜ਼ ਕਰੇ ਨੇ, ਇਹਨਾਂ ਨੂੰ ਸਾਰਿਆਂ ਨੂੰ ਗ੍ਰਾਈਂਡ ਕਰ ਲਾਂਗੇ ਚੀਜ਼ਾਂ ਨੂੰ। ਠੀਕ ਹੈ ਜੀ। ਇਹਨਾਂ ਨੂੰ ਚੀਰ ਲਾਂਗੇ। ਆਪਾਂ ਨੇ ਦੇਖੋ ਸਾਰੇ ਪਿਆਜ਼ ਨਾ ਇਹਦੇ ਵਿੱਚ ਗ੍ਰਾਈਂਡ ਕਰਕੇ ਪਾ ਲਏ ਨੇ, ਠੀਕ ਹੈ ਜੀ। ਤੁਸੀਂ ਇੱਕ ਪਿਆਜ਼ ਜੇ ਚਾਹੁੰਦੇ ਹੋ ਨਾ ਵੀ ਹੱਥ ਨਾਲ ਬਰੀਕ ਬਰੀਕ ਕੱਟ ਕੇ, ਤੁਸੀਂ ਉਹ ਵੀ ਕੱਟ ਸਕਦੇ ਹੋ। ਮੈਂ ਉਹ ਵੀ ਕਰ ਲੈਂਦੀ ਹੁੰਦੀ ਆ, ਪਰ ਮੈਨੂੰ ਅੱਜ ਥੋੜ੍ਹੀ ਜਿਹੀ ਕਾਹਲੀ ਸੀਗੀ, ਮੈਂ ਥੋੜ੍ਹੇ ਮੋਟੇ ਜਿਹੇ ਰੱਖੇ ਨੇ। ਵੈਸੇ ਇਹ ਬਾਹਲਾ ਪਾਣੀ ਜਿਹਾ ਨਹੀਂ ਬਣਾਉਣਾ ਆਪਾਂ ਨੇ, ਮੋਟੇ ਜਿਹੇ ਕਰਕੇ ਰੱਖ ਲਓ। ਇੱਕ ਪਿਆਜ਼ ਹੱਥ ਨਾਲ ਬਰੀਕ ਬਰੀਕ ਕਰਕੇ ਜ਼ਰੂਰ ਪਾਉਣਾ ਚਾਹੀਦਾ ਇਹਦੇ ਵਿੱਚ, ਵਧੀਆ ਲੱਗਦਾ, ਹਨਾ। ਮੇਰੇ ਕੋਲ ਟਾਈਮ ਨਹੀਂ ਸੀਗਾ, ਮੈਂ ਅੱਜ ਪੂਰੇ ਗ੍ਰਾਈਂਡ ਕਰ ਲਏ ਸਾਰੇ, ਪਰ ਤੁਸੀਂ ਜ਼ਰੂਰ ਇੱਕ ਪਿਆਜ਼ ਜ਼ਰੂਰ ਮੋਟਾ ਰੱਖਿਓ, ਮਤਲਬ ਹੱਥ ਨਾਲ ਕੱਟਿਓ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਨਮਕ ਸਵਾਦ ਮੁਤਾਬਕ ਆਪਣੇ, ਹਨਾ। ਮੈਂ ਥੋੜ੍ਹੀ ਜਿਹੀ ਮਿਰਚ ਤਿੱਖੀ ਰੱਖੀ ਆ ਹਰੀ, ਕਿਉਂਕਿ ਅਸੀਂ ਤਿੱਖਾ ਪਸੰਦ ਕਰਦੇ ਹਾਂ ਮੱਖਣ ਦੇ ਨਾਲ, ਹਨਾ। ਮੱਖਣ ਲੱਸੀ ਦੇ ਨਾਲ ਖਾਵਾਂਗੇ ਆਪਾਂ ਇਹ ਰੋਟੀ ਨੂੰ ਤੇ ਬਹੁਤ ਟੇਸਟੀ ਆ। ਮੈਂ ਕਹਿੰਦੀ ਹਾਂ ਤੁਸੀਂ, ਮਿਰਚ ਬਹੁਤ ਅਸੀਂ ਤਿੱਖੀ ਰੱਖਦੇ ਹਾਂ ਕਿਉਂਕਿ ਮੱਖਣ ਦੇ ਨਾਲ ਨਾ ਵਧੀਆ ਲੱਗਦੀ ਆ। ਤੁਸੀਂ ਵੀ ਹਫ਼ਤੇ 'ਚ ਇੱਕ ਵਾਰ ਇਹਨੂੰ ਜ਼ਰੂਰ ਰੋਟੀ ਨੂੰ ਟਰਾਈ ਕਰੋ, ਜਿੱਦਣ ਤੁਹਾਡੇ ਕੋਲ ਟਾਈਮ ਹੋਵੇ, ਹਨਾ, ਸੰਡੇ ਵਾਲੇ ਦਿਨ। ਕਿਤੇ ਮੈਂ ਗੱਲਾਂ ਗੱਲਾਂ 'ਚ ਨਮਕ ਵੀ ਨਾ ਜ਼ਿਆਦਾ ਪਾ ਦੇਵਾਂ। ਤੇ ਆਪਾਂ ਨਮਕ ਪਾਤਾ, ਹੁਣ ਆਪਾਂ ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਆਪਣਾ ਧਨੀਆ ਪਾਊਡਰ, ਹਨਾ। ਆਪਾਂ ਤਾਂ ਪੰਜਾਬੀ ਚੱਲਾਂਗੇ ਜੀ, ਠੀਕ ਹੈ। ਤੇ ਧਨੀਆ ਪਾਊਡਰ ਪਾਤਾ ਆਪਾਂ ਨੇ ਇਹਦੇ ਵਿੱਚ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਮਤਲਬ ਹਲਦੀ, ਫਲੇਵਰ ਦੇਣ ਵਾਸਤੇ, ਹੈ ਨਾ, ਥੋੜ੍ਹਾ ਰੰਗ ਸੋਹਣਾ ਆ ਜਾਂਦਾ ਰੋਟੀ ਦਾ। ਮੈਂ ਪਾਉਂਦੀ ਹੁੰਦੀ ਹਾਂ ਇਹਦੇ ਵਿੱਚ ਹਲਦੀ, ਠੀਕ ਹੈ ਜੀ।
ਇਹ 'ਚ ਪਾਵਾਂਗੇ ਆਪਾਂ ਹੁਣ ਥੋੜ੍ਹਾ ਜਿਹਾ ਜੀਰਾ ਵੀ ਪਾ ਲਾਂਗੇ ਇਹਦੇ ਵਿੱਚ। ਮੈਂ ਇੱਕ ਇਹਦੇ ਵਿੱਚ ਨਾ ਆਪਣਾ ਤੇਲ ਜ਼ਰੂਰ ਐਡ ਕਰਦੀ ਹੁੰਦੀ ਹਾਂ, ਉਹਦੇ ਨਾਲ ਰੋਟੀ ਬਹੁਤ ਸੋਹਣੀ ਆਉਂਦੀ ਆ ਨਰਮ। ਤੇਲ ਜ਼ਰੂਰ ਪਾਓ, ਜੇ ਘਿਓ ਪਾਉਣਾ ਘਿਓ ਪਾ ਲਓ, ਪਰ ਵੈਸੇ ਤੇਲ ਯੂਜ਼ ਕਰਿਓ ਤੁਸੀਂ। ਠੀਕ ਹੈ ਜੀ। ਤੇ ਮੈਂ ਥੋੜ੍ਹੀ ਜਿਹੀ ਇਹਦੇ ਵਿੱਚ ਪਾਵਾਂ ਕਾਲੀ ਮਿਰਚ। ਇਹ ਰੋਟੀ ਨੂੰ ਥੋੜ੍ਹਾ ਤੁਸੀਂ ਤਿੱਖਾ ਹੀ ਰੱਖੋਗੇ ਨਾ, ਚੁਰਚਰੀ ਜਿਹੀ ਰੱਖੋਗੇ, ਵਧੀਆ। ਤੁਸੀਂ ਇਹ 'ਚ ਹਰਾ ਧਨੀਆ ਵੀ ਪਾ ਸਕਦੇ ਹੋ ਤੇ ਕੱਟ ਕੇ, ਮੇਰੇ ਕੋਲ ਹੈ ਨਹੀਂ ਇਸ ਵੇਲੇ ਅਵੇਲੇਬਲ ਨਹੀਂ ਹੈਗਾ। ਤੇ ਬਹੁਤ ਸੋਹਣੀ ਵਧੀਆ ਬਣੂਗਾ ਇਹਦੇ ਨਾਲ। ਤੁਸੀਂ ਗਰਮ ਮਸਾਲਾ ਵੀ ਯੂਜ਼ ਕਰ ਸਕਦੇ, ਮੈਂ ਗਰਮ ਮਸਾਲਾ ਯੂਜ਼ ਨਹੀਂ ਕਰਦੀ ਹੈਗੀ। ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਜਮੈਣ ਪਾਉਣੀ ਹੁੰਦੀ ਹਾਂ, ਥੋੜ੍ਹੀ ਜਿਹੀ ਬਸ, ਹਜ਼ਮਦਾਰ ਨਾਲੋਂ ਜਮੈਣ, ਥੋੜ੍ਹੀ ਜਿਹੀ ਜਮੈਣ ਪਾ ਦਿੰਦੀ ਹੁੰਦੀ ਹਾਂ ਬਸ। ਤੇ ਬਸ ਦਾ ਬਾਕੀ ਸਾਰਾ ਘਰ ਦਾ ਹੀ ਸਮਾਨ ਹੁੰਦਾ। ਹਰਾ ਧਨੀਆ ਪਾ ਲਓ ਵੈਸੇ 'ਚ ਇੱਕ ਵੀ ਵਧੀਆ ਲੱਗਦਾ, ਮੇਰੇ ਕੋਲ ਹੈ ਨਹੀਂ ਇਸ ਟਾਈਮ ਕੱਟ ਕੇ। ਤੇ ਬਸ ਆਪਾਂ ਇਹਨੂੰ ਪਾਣੀ ਦੇ ਨਾਲ ਗੁੰਨਾਂਗੇ। ਜਿਹੜਾ ਮਿਕਸੀ ਵਾਲਾ ਮੈਂਨੇ ਪਿਆਜ਼ਾਂ ਵਾਲਾ ਕੀਤਾ ਸੀਗਾ, ਉਹਦੇ ਵਿੱਚ ਪਾਣੀ ਪਾ ਲਿਆ, ਨਾਲੇ ਤਾਂ ਉਹ ਸਾਰੇ ਪਿਆਜ਼ ਜਿਹੜੇ ਵਿੱਚ ਰਹਿ ਜਾਂਦੇ ਹਨ, ਉਹ ਯੂਜ਼ ਕਰੇ ਜਾਂਦੇ ਨੇ। ਤੇ ਬਸ ਫਿਰ ਆਪਾਂ ਇਹਨੂੰ ਇਹਦੇ ਨਾਲ ਗੁੰਨ ਲਾਂਗੇ। ਓਕੇ ਜੀ। ਦੇਖੋ, ਪਿੰਡ ਵਾਲੀਆਂ ਬੀਬੀਆਂ ਛੱਡਦੀਆਂ ਨਹੀਂ ਹੈਗੀਆਂ ਕਿਤੋਂ ਵੀ, ਤਾਂ ਹੀ ਘਰ ਚੱਲਦੇ ਨੇ ਭਾਈ। ਤੇ ਇਹਨੂੰ ਆਪਾਂ ਗੁੰਨਾਂਗੇ ਹੁਣ। ਇੱਥੇ ਮੈਂਨੇ ਇੱਕ ਗਲਤੀ ਕਰਤੀ, ਮੈਂ ਭੁੱਲ ਗਈ ਕਿ ਜਦੋਂ ਪਾਣੀ ਪਾਉਣ ਤੋਂ ਪਹਿਲਾਂ ਸਮਾਨ ਨੂੰ ਸਾਰੇ ਨੂੰ ਮਿਕਸ ਕਰਨਾ। ਇਹ ਮੈਂਨੇ ਗਲਤੀ ਕਰਤੀ, ਮੇਰੇ ਦਿਮਾਗ ਚੋਂ ਨਿਕਲ ਗਿਆ, ਪਰ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਤੁਸੀਂ ਨਾ ਇਹ ਗਲਤੀ ਕਰਿਓ ਕਿ ਪਾਣੀ ਪਾਉਣ ਤੋਂ ਪਹਿਲਾਂ, ਪਹਿਲਾਂ ਵੀਡੀਓ ਨੂੰ ਪੂਰੀ ਦੇਖ ਲਿਓ, ਪਾਣੀ ਪਾਉਣ ਤੋਂ ਪਹਿਲਾਂ ਨਾ, ਮੈਂ ਪਾਣੀ ਪਾਤਾ, ਇਹਨੂੰ ਸਾਰੇ ਸਮਾਨ ਨੂੰ ਮਿਕਸ ਕਰਨਾ ਸੀ ਚੰਗੀ ਤਰ੍ਹਾਂ। ਠੀਕ ਹੈ ਜੀ। ਫਿਰ ਆਪਾਂ ਉਹ ਕਰ ਲਾਂਗੇ, ਪਰ ਮਿਕਸ ਤਾਂ ਹੁਣ ਵੀ ਹੋ ਜਾਊਗਾ, ਪਰ ਮੈਂ ਸਮਝਦੀ ਹਾਂ ਕਿ ਅਗਰ ਸਮਾਨ ਨੂੰ ਪਹਿਲਾਂ ਆਟੇ 'ਚ ਮਿਕਸ ਕੀਤਾ ਜਾਵੇ, ਮੇਰੇ ਮੰਮੀ ਕਹਿੰਦੇ ਹੁੰਦੇ ਸੀਗੇ ਵੀ ਬਾਅਦ 'ਚ ਪਾਣੀ ਪਾਓ, ਫਿਰ ਉਹ ਸਾਰਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕੋਸ਼ਿਸ਼ ਕਰਾਂਗੇ ਮਿਕਸ ਕਰਨ ਦੀ। ਇਹ ਗਲਤੀ ਤੁਸੀਂ ਨਾ ਕਰਿਓ, ਮੈਂ ਕਰਤੀ। ਠੀਕ ਹੈ ਜੀ। ਹੁਣ ਆਪਾਂ ਗੁੰਨਣ ਤੋਂ ਬਾਅਦ ਤੁਹਾਨੂੰ ਦਿਖਾਉਂਦੀ ਹਾਂ ਇਹਦੀ ਪੋਜੀਸ਼ਨ ਕੀ ਹੈ। ਦੇਖੋ ਜੀ, ਆਪਣਾ ਆਟਾ ਹੋ ਗਿਆ ਤਿਆਰ। ਮੈਂ ਬਸ ਇਹਨੂੰ ਥੋੜ੍ਹਾ ਜਿਹਾ ਤੇਲ ਦਾ ਹੱਥ ਲਾ ਕੇ, ਹੈ ਨਾ, ਇੱਦਾਂ। ਤੁਸੀਂ ਇਸ ਆਟੇ ਨੂੰ ਜੇ ਅਗਰ ਤੁਸੀਂ ਨਾ ਤੁਹਾਡੇ ਕੋਲ ਟਾਈਮ ਹੈਗਾ, ਇੱਕ ਦਿਨ ਪਹਿਲਾਂ ਗੁੰਨ ਕੇ ਫਰਿੱਜ 'ਚ ਰੱਖ ਦਿਓ, ਦੂਜੇ ਦਿਨ ਰੋਟੀ ਬਣਾਇਓ ਇਹਦੀ, ਫਿਰ ਦੇਖੋ ਰੋਟੀ ਹੋਰ ਵੀ ਟੇਸਟੀ ਔਰ ਕਰਾਰੀ ਬਣਦੀ ਆ। ਕਈ ਵਾਰ ਕੀ ਹੁੰਦਾ, ਮੈਨੂੰ ਤਾਂ ਪਤਾ ਕਿਉਂਕਿ ਮੈਂ ਥੋੜ੍ਹਾ ਆਟਾ ਬਚ ਜਾਂਦਾ ਨਾ ਸਵੇਰੇ ਦੂਸਰੇ ਟਾਈਮ ਵੀ ਨਾਸ਼ਤਾ ਕਰਨ ਲਈ, ਹੈ ਨਾ, ਸਰਦਾਰ ਜੀ ਲਈ ਜਾਂ ਬੱਚਿਆਂ ਲਈ ਪਰੌਂਠੇ ਬਣਾ ਦਿੰਦੀ ਹਾਂ ਸਕੂਲ ਨੂੰ। ਉਹ ਪਰੌਂਠੇ ਇਹ ਮਤਲਬ ਤੁਸੀਂ ਜਿਹੜੇ ਹੁਣ ਬਣਾਓਗੇ ਰੋਟੀ, ਉਹਦੇ ਨਾਲੋਂ ਦੂਜੇ ਦਿਨ ਬਣਾਉਣ ਰੋਟੀ ਜ਼ਿਆਦਾ ਟੇਸਟੀ ਔਰ ਜ਼ਿਆਦਾ ਚੁਰਚੁਰੇ ਹੁੰਦੇ ਆ। ਮੈਂ ਇਹ ਚੀਜ਼ ਹਮੇਸ਼ਾ ਨੋਟ ਕਰੀ ਆ, ਹੈ ਨਾ, ਤਾਂ ਤੁਹਾਨੂੰ ਦੱਸ ਰਹੀ ਹਾਂ ਮੈਂ।
ਤੇ ਇਹਨੂੰ ਆਪਾਂ ਦੇਖੋ, ਮੈਂ ਜਿਹੜਾ ਪਾਣੀ ਲਿਆ ਸੀਗਾ ਸਿਰਫ ਉਹਦੇ 'ਚ ਹੀ ਗੁੰਨਿਆ ਗਿਆ ਇਹ, ਕਿਉਂਕਿ ਪਿਆਜ਼ਾਂ ਦੇ ਵਿੱਚ ਵੀ ਪਾਣੀ ਹੁੰਦਾ ਹੈ ਨਾ, ਕਿਤੇ ਇਹ ਨਾ ਹੋਵੇ ਆਪਾਂ ਜ਼ਿਆਦਾ ਪਾਣੀ ਪਾ ਲਈਏ। ਜੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਦੇਖੋ, ਮੈਨੂੰ ਤਾਂ ਅੰਦਾਜ਼ਾ ਪਤਾ ਸੀ, ਮੈਂ ਤਾਂ ਕਰਦੀ ਰਹਿੰਦੀ ਹਾਂ, ਇਸ ਕਰਕੇ ਮੈਂ ਉਨਾ ਕੁ ਪਾਣੀ ਪਾਇਆ, ਉਹਦੇ ਵਿੱਚ ਹੀ ਸਾਰਾ ਗੁੰਨਿਆ, ਮੈਂ ਐਕਸਟਰਾ ਪਾਣੀ ਲਿਆ ਹੀ ਨਹੀਂ ਹੈਗਾ। ਤੇ ਤੁਸੀਂ ਵੀ ਥੋੜ੍ਹਾ ਥੋੜ੍ਹਾ ਪਾਣੀ ਪਾਇਓ ਇਹਦੇ ਵਿੱਚ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਦੇਖਿਓ, ਕਿਤੇ ਇਕੱਠਾ ਹੀ ਪਾਣੀ ਪਾ ਲਈਏ, ਹੈ ਨਾ। ਤੇ ਮੈਂ ਹੁਣ ਇਹਨੂੰ ਤੇਲ ਲਾ ਕੇ, ਬਸ ਇੱਦਾਂ ਤੇਲ ਲਾ ਲਾ ਕੇ ਥੋੜ੍ਹਾ ਜਿਹਾ ਹੋਰ ਇਹਨੂੰ ਮਲ ਲੂੰਗੀ। ਜਿੰਨਾ ਇਹਨੂੰ ਤੁਸੀਂ ਮਲੋਗੇ ਵਧੀਆ। ਸਾਈਡ ਤੇ ਆਪਣਾ ਬਾਹਲਾ ਸਜਾਵਟ ਵਾਲਾ ਕੰਮ ਨਹੀਂ ਜੀ ਹੈਗਾ, ਬਸ ਦੇਸੀ ਜਿਹਾ ਕੰਮ ਹੈ। ਠੀਕ ਹੈ ਜੀ, ਹੁਣ ਇਹ ਬਣ ਗਿਆ, ਆਪਾਂ ਇਹਨੂੰ ਚੰਗੀ ਤਰ੍ਹਾਂ ਤੇਲ ਲਾ ਕੇ ਫਿਰ ਤੁਹਾਨੂੰ ਬਣਾਉਣ ਦਾ ਤਰੀਕਾ ਵੀ ਦੱਸਾਂਗੇ ਵੀ ਬਣਾਉਣੀ ਕਿਵੇਂ ਹੈ ਇਹ। ਸਿੰਪਲ ਸਿੱਧਾ ਨਹੀਂ ਬਣਾਉਣੀ ਹੈਗੀ, ਮੈਂ ਤੁਹਾਨੂੰ ਦੱਸਾਂਗੀ। ਠੀਕ ਹੈ ਜੀ। ਲਓ ਜੀ, ਆਪਾਂ ਕਰਾਂਗੇ ਹੁਣ ਲੱਸੀ ਤਿਆਰ। ਤੁਸੀਂ ਕਹੋਗੇ ਲੱਸੀ ਕਿਵੇਂ ਤਿਆਰ ਕਰ ਰਹੀ ਆ। ਮੈਂ ਐਕਚੁਅਲ 'ਚ ਨਾ ਮੇਰੇ ਕੋਲ ਦਹੀਂ ਸੀਗਾ ਇਹ, ਮੈਂ ਸੋਚਿਆ ਚਲੋ ਇਹਦੀ ਲੱਸੀ, ਮੇਰੇ ਕੋਲ ਮਧਾਣੀ ਤਾਂ ਹੈ ਨਹੀਂ ਇਸ ਟਾਈਮ, ਮੈਂ ਕਿਹਾ ਸੋਚਿਆ ਵੀ ਆਪਾਂ ਇਹਦੇ ਵਿੱਚ ਹੀ ਗੇੜਾ ਦਿੰਦੇ ਹਾਂ, ਦੇਖਦੇ ਹਾਂ ਮੱਖਣ ਨਿਕਲਦਾ ਕਿ ਨਹੀਂ ਨਿਕਲਦਾ, ਕਰਕੇ ਦੇਖਦੇ ਹਾਂ ਐਕਸਪੈਰੀਮੈਂਟ। ਠੀਕ ਹੈ ਜੀ। ਲਓ ਜੀ, ਆਪਾਂ ਦੇਖੀਏ ਇਹਨੂੰ। ਲਓ ਜੀ, ਆਪਣਾ ਹੋ ਗਿਆ ਮੱਖਣ ਤਿਆਰ। ਤੁਸੀਂ ਸੋਚਦੇ ਹੋ ਕਾਹਦੇ ਵਿੱਚ ਮੱਖਣ ਕੱਢਿਆ, ਪਰ ਬਹੁਤ ਜ਼ਿਆਦਾ ਨੂੰ ਤਾਂ ਪਤਾ, ਬਹੁਤ ਲੋਕਾਂ ਨੂੰ ਪਤਾ ਵੀ ਆ ਕਿ ਆਪਣੇ ਕੋਲ ਥੋੜ੍ਹਾ ਜਿਹਾ ਅਗਰ ਦਹੀਂ ਪਿਆ ਹੈ ਨਾ, ਤੇ ਜਾਂ ਮਲਾਈ ਪਈ ਆ, ਤਾਂ ਜੇ ਆਪਾਂ ਨੂੰ ਮੱਖਣ ਚਾਹੀਦਾ ਤਾਂ ਆਪਾਂ ਮਿਕਸੀ 'ਚ ਪਾਓ ਉਹਨੂੰ, ਥੋੜ੍ਹਾ ਜਿਹਾ ਵਿੱਚ ਪਾਣੀ ਪਾ ਲਓ, ਬਸ ਪਾ ਕੇ ਮਲਾਈ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਓ ਜਾਂ ਦੁੱਧ ਪਾ ਲਓ, ਦੁੱਧ ਤੇ ਪਾਣੀ ਪਾ ਲਓ, ਹੈ ਨਾ, ਤੇ ਮਲਾਈ ਵਿੱਚੋਂ ਤਾਂ ਉਵੇਂ ਨਿਕਲਦਾ। ਇਹ ਤਾਂ ਮੇਰੇ ਕੋਲ ਦਹੀਂ ਪਿਆ ਸੀਗਾ, ਮੈਂ ਦਹੀਂ ਇੱਦਾਂ ਹੀ ਫਰਿੱਜ 'ਚੋਂ ਕੱਢਿਆ, ਮੈਂ ਐਕਸਟਰਾ ਕੋਈ ਪਾਣੀ ਨਹੀਂ ਪਾਇਆ, ਤੇ ਬਸ ਇੱਦਾਂ ਹੀ ਮਿਕਸੀ ਦੇ ਵਿੱਚ ਕਰਕੇ ਤੇ ਆਪਾਂ ਨੇ ਇੱਦਾਂ ਹੀ ਮੱਖਣ ਕਰ ਲਿਆ। ਠੀਕ ਹੈ ਜੀ, ਮੱਖਣ ਉੱਪਰ ਆ ਗਿਆ, ਕੱਢਾਂਗੇ ਆਪਾਂ, ਨੀਚੇ ਆ ਗਈ ਲੱਸੀ, ਮੱਖਣ ਲੱਸੀ ਆਪਣਾ ਤਿਆਰ ਹੋ ਗਿਆ। ਠੀਕ ਹੈ ਜੀ। ਚਲੋ ਜੀ, ਆਪਣਾ ਮੱਖਣ ਹੋ ਗਿਆ, ਦੇਖੋ ਬਿਲਕੁਲ ਹੀ ਤਿਆਰ, ਦੇਖੋ ਬਿਲਕੁਲ ਤਿਆਰ ਹੋ ਗਿਆ, ਮੱਖਣ ਹੋ ਗਿਆ ਅਲੱਗ ਜੀ, ਲੱਸੀ ਹੋ ਗਈ ਆਪਣੀ ਅਲੱਗ। ਦੇਖੋ, ਤੁਸੀਂ ਕਹੋਗੇ ਨਾ ਵੀ ਇੱਦਾਂ ਪਹਿਲਾਂ ਥੋੜ੍ਹਾ ਜਿਹਾ ਘੱਟ ਸੀਗਾ, ਪਿੱਛੇ ਮੈਂ ਦਿਖਾਇਆ, ਮੈਂ ਫਿਰ ਥੋੜ੍ਹੇ ਜਿਹੇ ਗੇੜੇ ਹੋਰ ਦੇ ਲਏ, ਮੈਨੂੰ ਥੋੜ੍ਹਾ ਟਾਈਮ ਲੱਗਦਾ ਪਰ ਨਿਕਲ ਆਉਂਦਾ ਇਹ। ਠੀਕ ਹੈ ਜੀ। ਤੇ ਆਪਣੇ ਹੋ ਗਈ ਲੱਸੀ ਤਿਆਰ ਤੇ ਆਪਣਾ ਹੋ ਗਿਆ ਮੱਖਣ ਤਿਆਰ। ਠੀਕ ਹੈ ਜੀ। ਲਓ ਜੀ, ਆਪਾਂ ਹੁਣ ਬਣਾਵਾਂਗੇ ਰੋਟੀ। ਰੋਟੀ ਨੂੰ ਬਣਾਉਣ ਦਾ ਤਰੀਕਾ ਇਹੀ ਆ, ਆਪਾਂ ਪਰੇਥਣ ਕੋਈ ਨਹੀਂ ਲੈਣਾ ਹੈਗਾ। ਠੀਕ ਹੈ ਜੀ, ਆਪਾਂ ਇੱਦਾਂ ਹੀ ਬਣਾਵਾਂਗੇ ਇਹਨੂੰ, ਤੇਲ ਲਾ ਕੇ, ਤੇਲ ਇਹਦੇ ਉੱਪਰ ਲਾ ਕੇ ਚੰਗੀ ਤਰ੍ਹਾਂ। ਮੈਂ ਤੇਲ ਹੀ ਯੂਜ਼ ਕਰਦੀ ਹਾਂ ਹਰ ਚੀਜ਼ ਦੇ ਵਿੱਚ, ਤੇ ਅਸੀਂ ਕੋਈ ਮਤਲਬ ਜਾਂ ਦੇਸੀ ਘੀ ਬਸ, ਰਿਫਾਈਨਡ ਰਫੂਇੰਡ ਕੁਛ ਨਹੀਂ। ਤਵੇ ਦੇ ਉੱਪਰ ਵੀ ਮੈਂ ਥੋੜ੍ਹਾ ਜਿਹਾ ਲਗਾ ਲੂੰਗੀ। ਠੀਕ ਹੈ ਜੀ। ਇਹਨੂੰ ਆਪਾਂ ਰੋਟੀ ਨੂੰ ਇੱਦਾਂ ਹੀ ਬਣਾਵਾਂਗੇ।
ਥੋੜ੍ਹਾ ਜਿਹਾ ਇਹਨੂੰ ਹੱਥ ਨਾਲ ਵਧਾ ਲਓ, ਠੀਕ ਹੈ ਜੀ। ਦੇਖੋ ਮੇਰੀ ਰੋਟੀ ਸੇਕ, ਕੋਈ ਗੱਲ ਨਹੀਂ, ਉਹ ਪਿਆਜ਼ ਸੀਗਾ ਵਿੱਚ ਹਨਾ, ਤੇ ਉਹਦੇ ਕਰਕੇ ਕੋਈ ਗੱਲ ਨਹੀਂ ਜੀ, ਹੋ ਗਿਆ। ਤੇ ਬਸ ਇਹਨੂੰ ਇਦਾਂ ਹੀ ਬਣਾਉਣੀ ਆ ਆਪਾਂ ਨੇ। ਜਦ ਇਹ ਹੋ ਜੂਗੀ, ਇਹਨੂੰ ਆਪਾਂ ਨੇ ਇਦਾਂ ਹੀ ਸੇਕ ਦੇਣਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਨੂੰ ਆਪਾਂ ਗੈਸ ਤੇ ਹੀ ਰਾੜਾਂਗੇ ਉੱਪਰ ਹੋਣ ਤੋਂ ਬਾਅਦ। ਪਾਵਾਂਗੇ ਦੂਜੀ ਰੋਟੀ। ਕਈ ਨਾ ਹੱਥ ਆਪਣੇ ਸਾਫ਼ ਕਰ ਲਿਆ ਕਰੋ ਹਨਾ, ਮੈਂ ਪਹਿਲਾਂ ਹੱਥ ਸਾਫ਼ ਨਹੀਂ ਕੀਤਾ ਸੀ ਤਾਂ ਵੀ ਹੋ ਗਿਆ ਸੀਗਾ, ਤੇ ਉਹਦੇ ਕਰਕੇ ਆਹ ਦੇਖੋ, ਤੇ ਤੇਲ ਲਾ ਲਿਆ ਤੇ ਹਥੇਲੀ ਨੂੰ ਤੇਲ ਲਾ ਲਓ ਥੋੜ੍ਹਾ, ਹਥੇਲੀ ਨੂੰ ਤੇਲ ਲਾ ਕੇ ਦੂਜੀ ਰੋਟੀ ਬਣਾਵਾਂਗੇ ਆਪਾਂ, ਠੀਕ ਹੈ ਜੀ। ਇਹ ਬਹੁਤ ਹੀ ਟੇਸਟੀ ਬਣਦੀ ਆ, ਬਹੁਤ ਹੀ ਜ਼ਿਆਦਾ। ਬਸ ਇਹਨੂੰ ਇੱਦਾਂ ਸਿੱਧਾ ਹੱਥ ਤੇ ਬਣਾ ਕੇ ਤਵੇ ਤੇ, ਉਹੀ ਪ੍ਰੋਸੈਸ ਆ ਜੀ। ਆਹ ਦੇਖੋ, ਆਪਾਂ ਦੂਜੀ ਪਾਤੀ। ਇਹਨੂੰ ਅਸੀਂ ਇੱਦਾਂ ਹੀ ਰਾੜ ਲੈਣਾ, ਐਵੇਂ ਹੀ ਬਣਾਉਣੀ ਬਸ ਆਪਾਂ ਨੇ, ਠੀਕ ਹੈ ਜੀ। ਲਓ ਜੀ, ਇਹ ਆਪਣੀ ਹੋ ਗਈ ਰੋਟੀ ਤਿਆਰ। ਇਹ ਵੈਸੇ ਤੇ ਕਾਲੀ ਕਾਲੀ ਜਿਹੀ ਲੱਗ ਰਹੀ ਹੈ, ਪਰ ਇਹ ਯੈਲੋ ਯੈਲੋ ਜਿਹੀ ਹੈ, ਠੀਕ ਹੈ। ਇਹ ਹੋ ਗਈ ਆਪਣੀ ਮੱਖਣ, ਇਹ ਆਪਣੀ ਲੱਸੀ, ਬਹੁਤ ਟੇਸਟੀ। ਤੇ ਤੁਸੀਂ ਇਹਦਾ ਅੰਬ ਦਾ ਅਚਾਰ ਵੀ ਯੂਜ਼ ਕਰ ਸਕਦੇ ਹੋ, ਪਿਆਜ਼ ਵੀ ਸਵੇਰ ਵੇਲੇ ਹਨਾ, ਬਹੁਤ ਟੇਸਟੀ ਲੱਗਦੀ ਆ। ਇੱਕ ਵਾਰ ਜ਼ਰੂਰ ਟਰਾਈ ਕਰਿਓ। ਓਕੇ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।